ਰਵਨੀਤ ਸਿੰਘ ਬਿੱਟੂ ਹਾਲ ਹੀ ਦੇ ਵਿੱਚ ਇੱਕ ਵੱਡਾ ਬਿਆਨ ਦੇ ਗਏ rahulgandhi ਬਾਰੇ। ਦਰਅਸਲ rahulgandhi ਨੇ ਵਿਦੇਸ਼ੀ ਧਰਤੀ ਦੇ ਉੱਤੇ ਕੁਝ ਗੱਲਾਂ ਕੀਤੀਆਂ ਜਿਸ ਵਿੱਚ ਸਿੱਖਾਂ ਨੂੰ ਖਤਰੇ ਅੰਦਰ ਦੱਸਿਆ। ਹਾਲਾਂਕਿ ਉਸ ਗੱਲ ਨੂੰ ਲੈ ਕੇ ਸਿੱਖ ਆਗੂਆਂ ਵੱਲੋਂ ਵੱਖ-ਵੱਖ ਬਿਆਨ ਦਿੱਤੇ ਗਏ ਨੇ, ਕਿਸੇ ਨੇ ਸ਼ਲਾਘਾ ਕੀਤੀ, ਕਿਸੇ ਨੇ ਨਿੰਦਾ ਕੀਤੀ, ਉਹ ਇੱਕ ਅਲੱਗਾ ਟੌਪਿਕ ਹੈ। ਰਵਨੀਤ ਬਿੱਟੂ ਨੇ ਇੱਕ ਅਲੱਗਾ ਗੱਲ ਕਰ ਦਿੱਤੀ, ਇੱਕ ਵੱਖਰੀ ਹੀ ਗੱਲ ਕਰ ਦਿੱਤੀ। ਕਹਿੰਦੇ ਕਿ ਉਹਨਾਂ ਦੇ ਹਿਸਾਬ ਨਾਲ ਤਾਂ ਇੱਕ ਨੰਬਰ ਦਾ ਅੱਤਵਾਦੀ rahulgandhi ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਕਹਿ ਗਏ ਰਵਨੀਤ ਬਿੱਟੂ, ਪਰ ਇਸ ਗੱਲ ਦਾ ਮੋੜਵਾਂ ਜਵਾਬ ਵੀ ਉਹਨਾਂ ਨੂੰ ਦੇ ਦਿੱਤਾ ਗਿਆ। ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਨੇ, ਹਰਿਆਣਾ ਇਲੈਕਸ਼ਨਸ ਦੇ ਵਿੱਚ ਉਹਨਾਂ ਨੂੰ ਅਬਜ਼ਰਵਰ ਲਾਇਆ ਗਿਆ। ਉਹ ਪ੍ਰਤਾਪ ਸਿੰਘ ਬਾਜਵਾ ਰਵਨੀਤ ਸਿੰਘ ਬਿੱਟੂ ਬਾਰੇ ਹੱਦਾਂ ਟੱਪਦੇ ਨਜ਼ਰ ਆਏ ਨੇ। ਬੇਹੱਦ ਉਹਨਾਂ ਦਾ ਬਿਆਨ ਜਿਹੜਾ ਉਹ ਸੰਵੇਦਨਸ਼ੀਲ ਹੈ। ਰਵਨੀਤ ਬਿੱਟੂ ਬਾਰੇ ਬੋਲੇ ਨੇ ਔਰ ਵੱਧ ਚੜ੍ਹ ਕੇ ਬੋਲੇ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਚੰਦ ਮਿੰਟ ਪਹਿਲੇ ਮੈਂ ਰਵਨੀਤ ਬਿੱਟੂ ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹੜੀ ਬਿਲਕੁਲ ਦਰਸਾਉਂਦੀ ਹੈ ਕਿ ਬਿੱਟੂ ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਅੱਜ ਜਿਸ ਲੀਡਰ ਦੇ ਕਾਰਨ ਹੈ, ਜਿਸ ਪਰਿਵਾਰ ਦੇ ਕਾਰਨ ਹੈ, ਜਿਸ ਪਾਰਟੀ ਦੇ ਕਾਰਨ ਹੈ, ਜਿਸ ਪ੍ਰਧਾਨ ਦੀ ਲੀਡਰਸ਼ਿਪ ਦੇ ਥੱਲੇ ਇਹ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹਨੂੰ ਅੱਜ ਇੱਕ ਟੈਰਰਿਸਟ ਦੱਸੇ, ਅੱਜ ਉਹਨੂੰ ਇੱਕ ਅੱਤਵਾਦੀ ਦੱਸੇ, ਮੇਰਾ ਖਿਆਲ ਇਸ ਤੋਂ ਵੱਡੀ ਪੋਲੀਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਕਦੀ। ਮੈਂ ਰਵਨੀਤ ਬਿੱਟੂ ਨੂੰ ਇਹ ਕਹਿਣਾ ਚਾਹਾਂਗਾ, ਬਿੱਟੂ ਜੀ, ਟਾਈਮ ਆਇਆ, ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਨੇ, ਉਹਨਾਂ ਨੂੰ ਤੁਸੀਂ ਮਿਨਿਸਟਰ ਬਣਾ ਲਿਆ, ਤੇ ਮਿਨਿਸਟਰ ਬਣਨ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ leader of the elected leader of the opposition ਵਾਸਤੇ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋਅ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ, ਨਾ ਇਹਨਾਂ ਨੂੰ ਇਹ ਪਤਾ ਹੈ ਕਿ ਇਹ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੈਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ, ਸੋ that ਇਸ ਕਿਸਮ ਦੀ ਬੇਹੂਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ ਕਰਨ।